ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਅੱਜ ਤਰੀਕ ਉੱਨੀ ਜੂਨ ਹੈ ਤੇ ਦਿਨ ਵੀਰਵਾਰ ਦਾ ਹੈ। ਲੁਧਿਆਣਾ ਵੈਸਟ ਦੇ ਵਿੱਚ ਕੌਣ ਬੈਸਟ ਹੋਵੇਗਾ, ਇਸ ਦੇ ਲਈ ਹੁਣ ਜੱਦੋ-ਜਹਿਦ ਜਾਰੀ ਹੈ ਤੇ ਅੱਜ ਸਵੇਰੇ ਸੱਤ ਵਜੇ ਤੋਂ ਹਲਕੇ ਦੇ ਵਿੱਚ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਜੋ ਕਿ ਸ਼ਾਮ ਦੇ ਛੇ ਵਜੇ ਤੱਕ ਚੱਲੇਗੀ। ਇਹ ਤਸਵੀਰਾਂ ਦਿਖਾ ਰਹੇ ਹਾਂ ਵੱਖ-ਵੱਖ ਪੋਲਿੰਗ ਸਟੇਸ਼ਨਸ ਤੋਂ, ਜਿੱਥੇ ਲੋਕ ਆਪਣੀ ਵੋਟ ਭੁਗਤਾਉਣ ਦੇ ਲਈ ਪਹੁੰਚੇ ਨੇ। ਪਰ ਇਹ ਚੋਣ ਅਹਿਮ ਹੈ ਹਰ ਪਾਰਟੀ ਦੇ ਲਈ। ਜੇਕਰ ਗੱਲ ਕੀਤੀ ਜਾਵੇ ਭਾਜਪਾ ਦੀ, ਕਾਂਗਰਸ ਦੀ, ਸ਼੍ਰੋਮਣੀ ਅਕਾਲੀ ਦਲ ਦੀ ਜਾਂ ਫਿਰ ਆਮ ਆਦਮੀ ਪਾਰਟੀ ਦੇ ਲਈ, ਚਾਰੇ ਹੀ ਪਾਰਟੀਆਂ ਦੇ ਲਈ ਇਹ ਜ਼ਿਮਨੀ ਚੋਣ ਬੇਹੱਦ ਹੀ ਅਹਿਮ ਹੈ। ਪਰ ਜੋ ਸਵੇਰ ਦੀਆਂ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਵੱਖ-ਵੱਖ ਪੋਲਿੰਗ ਸਟੇਸ਼ਨ ਤੋਂ, ਲੋਕ ਜਿਹੜੇ ਨੇ ਉਹ ਸਵੇਰੇ ਹੀ ਵੋਟ ਪਾਉਣ ਦੇ ਲਈ ਪੋਲਿੰਗ ਸਟੇਸ਼ਨ ਤੇ ਪਹੁੰਚੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਤਮਾਮ ਪਾਰਟੀਆਂ ਦੇ ਉਮੀਦਵਾਰਾਂ ਦੀ, ਤੇ ਉਹ ਵੀ ਆਪਣੀ ਵੋਟ ਭੁਗਤਾਉਣ ਦੇ ਲਈ ਉੱਥੇ ਪਹੁੰਚ ਰਹੇ ਨੇ। ਸੋ ਇਹ ਤਸਵੀਰਾਂ ਨੇ ਲੁਧਿਆਣਾ ਤੋਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਿਹਾ। PTC news ਦੀ ਮਹਾ ਕਵਰੇਜ ਹੈ ਇਸ ਜ਼ਿਮਨੀ ਚੋਣ ਨੂੰ ਲੈ ਕੇ। ਲਗਾਤਾਰ ਜਿਹੜੀ ਸਿਆਸੀ ਪਾਰਟੀਆਂ ਸੀ ਉਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਸੀ ਵੀ ਇਸ ਵਾਰ ਸ਼ਾਇਦ ਜਿੱਤ ਅਸੀਂ ਆਪਣੇ ਹੱਥ ਵਸ ਕਰ ਲਈਏ, ਪਰ ਹੁਣ ਅੱਜ ਈਵੀਐਮ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਬੰਦ ਹੋ ਜਾਵੇਗੀ ਤਾਂ ਤੇਈ ਜੂਨ ਨੂੰ ਜਦ ਨਤੀਜੇ ਆਉਣਗੇ ਤਾਂ ਪਤਾ ਲੱਗ ਜਾਵੇਗਾ ਕਿ ਕਿਸ ਦੇ ਹੱਥ ਬਾਜ਼ੀ ਲੱਗੀ ਹੈ। ਸੋ ਲਗਾਤਾਰ ਇਹ ਖਬਰਾਂ ਨੇ ਕਿ ਲੁਧਿਆਣਾ ਵੈਸਟ ਦੇ ਵਿੱਚ ਕੌਣ ਵੈਸਟ ਨੇ, ਕੌਣ ਬੈਸਟ ਆ। ਸੋ ਜੇਕਰ ਤਮਾਮ ਪਾਰਟੀਆਂ ਦੇ ਵੱਖੋ ਵੱਖ ਕੈਂਡੀਡੇਟਸ ਦੀ ਗੱਲ ਕੀਤੀ ਜਾਵੇ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਗਏ ਨੇ ਸੰਜੀਵ ਅਰੋੜਾ। ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਜੀਵਨ ਗੁਪਤਾ ਨੇ ਮੈਦਾਨ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਪਰਉਪਕਾਰ ਸਿੰਘ ਘੁੰਮਣ ਹੁਣੀ ਨੇ ਮੈਦਾਨ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਦੇ ਲਈ ਪਹੁੰਚੇ ਨੇ। ਉਸ ਤੋਂ ਇਲਾਵਾ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਭੂਸ਼ਣ ਆਸ਼ੂ ਨੇ ਮੈਦਾਨ ਦੇ ਵਿੱਚ, ਉਹਨਾਂ ਦੇ ਵੱਲੋਂ ਲਗਾਤਾਰ ਹਲਕੇ ਦੇ ਵਿੱਚ ਸਰਗਰਮੀਆਂ ਵਧਾਈਆਂ ਹੋਈਆਂ ਸੀ। ਲਗਾਤਾਰ ਜਿਹੜੇ ਨੇ ਲੋਕਾਂ ਨੂੰ ਜਾ ਕੇ ਮਿਲ ਰਹੇ ਸੀ ਕਿ ਵੋਟ ਉਹਨਾਂ ਨੂੰ ਹੀ ਪਾਈ ਜਾਵੇ ਤੇ ਤਮਾਮ ਉਹਨਾਂ ਨੇ ਸਵਾਲ ਵੀ ਖੜੇ ਕੀਤੇ ਆਮ ਆਦਮੀ ਪਾਰਟੀ ਤੇ। ਪਰ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ, ਜਦੋਂ ਵੀ ਜ਼ਿਮਨੀ ਚੋਣ ਹੁੰਦੀ ਹੈ ਤੇ ਇਹ ਟ੍ਰੈਂਡ ਰਿਹਾ ਹੈ ਪਿਛਲੇ ਕਈ ਸਾਲਾਂ ਤੋਂ ਕਿ ਸੱਤਾ ਧਿਰ ਜਿਹੜੀ ਹੁੰਦੀ ਹੈ ਉਹੀ ਜ਼ਿਮਨੀ ਚੋਣ ਜਿੱਤਦੀ ਹੈ। ਤੁਹਾਨੂੰ ਮੈਂ ਥੋੜਾ ਜਿਹਾ ਅਗਰ ਯਾਦ ਦਿਲਾਵਾਂ ਤਾਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਉਦੋਂ ਸੀਐਮ ਭਗਵੰਤ ਮਾਨ ਜਿਹੜੇ ਸੀ ਉਹ ਸੰਗਰੂਰ ਤੋਂ ਐਮਪੀ ਸੀ ਤੇ ਉਹ ਸੀਟ ਖਾਲੀ ਹੋ ਗਈ, ਤਾਂ ਉਸ ਵਕਤ ਜ਼ਿਮਨੀ ਚੋਣ ਜਦੋਂ ਹੋਈ ਤੇ ਉਦੋਂ ਸਿਮਰਨਜੀਤ ਸਿੰਘ ਮਾਨ ਬਣੇ। ਉਸ ਤੋਂ ਬਾਅਦ ਜਦੋਂ ਜਲੰਧਰ ਦੀ ਸੀਟ ਖਾਲੀ ਹੋਈ, ਲੋਕ ਸਭਾ ਦੀ ਜਦੋਂ ਜਲੰਧਰ ਦੀ ਸੀਟ ਖਾਲੀ ਹੁੰਦੀ ਹੈ, ਜਦੋਂ ਸੰਤੋਖ ਸਿੰਘ ਚੌਧਰੀ ਜਿਹੜੇ ਨੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਤੇ ਉਦੋਂ ਜਦੋਂ ਜ਼ਿਮਨੀ ਚੋਣ ਹੋਈ ਤਾਂ ਉਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਉਹ ਜਿੱਤੇ। ਉਸ ਤੋਂ ਇਲਾਵਾ ਜੇਕਰ ਵਿਧਾਨ ਸਭਾ ਹਲਕਿਆਂ ਦੀ ਗੱਲ ਕੀਤੀ ਜਾਵੇ, ਜਦੋਂ ਐਮਪੀ ਬਣ ਕੇ ਜਿਹੜੇ ਉਮੀਦਵਾਰ ਉਮੀਦਵਾਰ ਸੀ ਉਹ ਲੋਕ ਸਭਾ ਦੇ ਵਿੱਚ ਚਲੇ ਜਾਂਦੇ ਨੇ, ਤਾਂ ਜਦੋਂ ਹਲਕਿਆਂ ਦੀ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ ਉਦੋਂ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਜਿੱਤਦੇ ਨੇ, ਇੱਕ ਜਿਹੜੇ ਨੇ ਉਹ ਕਾਂਗਰਸ ਦਾ ਕੈਂਡੀਡੇਟ ਹੁੰਦਾ। ਸੋ ਇਹ ਟ੍ਰੈਂਡ ਰਿਹਾ ਪਿਛਲੇ ਕਈ ਸਾਲਾਂ ਤੋਂ, ਜਿਹੜੀ ਜ਼ਿਮਨੀ ਚੋਣ ਹੁੰਦੀ ਹੈ ਉਹਦੇ ਵਿੱਚ ਸੱਤਾ ਧਿਰ ਹੀ ਕਾਬਜ਼ ਹੁੰਦੀ ਹੈ। ਸੋ ਇਸ ਵੇਲੇ ਵੀ ਇਹ ਦੇਖਣਾ ਹੋਏਗਾ, ਤੇਈ ਜੂਨ ਨੂੰ ਇਹ ਪਤਾ ਲੱਗ ਜਾਵੇਗਾ ਕਿ ਕਿਸ ਦੀ ਕਿਸ ਨੇ ਬਾਜੀ ਮਾਰ ਲਈ ਹੈ, ਕਿਹੜੇ ਕੈਂਡੀਡੇਟ ਨੂੰ ਲੋਕਾਂ ਨੇ ਸਰਾਇਆ, ਕਿਉਂਕਿ ਹਰ ਇੱਕ ਕੈਂਡੀਡੇਟ ਨੇ ਆਪਣਾ ਪੂਰਾ ਜ਼ੋਰ ਲਗਾਇਆ। ਪਰ ਖਬਰਾਂ ਇਹ ਵੀ ਨੇ ਚੈਨਲਸ ਤੇ ਕਿ ਐਮਪੀ ਸੰਜੀਵ ਅਰੋੜਾ ਨੂੰ ਟਿਕਟ ਇਸ ਲਈ ਦਿੱਤੀ ਕਿ ਉਹਨਾਂ ਦੀ ਥਾਂ ਤੇ ਹੁਣ ਅਰਵਿੰਦ ਕੇਜਰੀਵਾਲ ਨੂੰ ਉਹ ਰਾਜ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਨੇ। ਸੋ ਕਈ ਤਰੀਕੇ ਦੀਆਂ ਕਿਆਸਰਾਈਆਂ ਤਾਂ ਇੱਥੇ ਲਾਈਆਂ ਜਾ ਰਹੀਆਂ ਨੇ, ਪਰ ਅੱਜ ਜੋ ਸਵੇਰ ਦੀਆਂ ਤਸਵੀਰਾਂ ਨੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਲੁਧਿਆਣਾ ਵੈਸਟ ਤੋਂ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਚਾਹੇ ਉਹ ਭਾਰਤ ਭੂਸ਼ਣ ਆਸ਼ੂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਆਪਣੀ ਵੋਟ ਭੁਗਤਾ ਲਈ ਹੈ, ਸੰਜੀਵ ਅਰੋੜਾ ਨੇ ਵੀ ਆਪਣੀ ਵੋਟ ਭੁਗਤਾ ਲਈ ਹੈ, ਜੀਵਨ ਗੁਪਤਾ ਨੇ ਵੀ ਆਪਣੀ ਵੋਟ ਭੁਗਤਾ ਲਈ ਹੈ। ਸੋ ਇੱਕ ਬਹੁਤ ਹੀ ਫਸਵਾਂ ਮੁਕਾਬਲਾ ਇਸ ਵਾਰ ਦੇਖਣ ਨੂੰ ਮਿਲਿਆ, ਕਿਉਂਕਿ ਹਰ ਇੱਕ ਕੈਂਡੀਡੇਟ ਨੇ ਆਪਣਾ ਪੂਰਾ ਜ਼ੋਰ ਲਗਾਇਆ। ਕੋਈ ਕਹਿ ਰਿਹਾ ਵੀ ਆਸ਼ੂ ਜਿਹੜੇ ਨੇ ਉੱਥੋਂ ਜਿੱਤ ਸਕਦੇ ਨੇ, ਕੋਈ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤ ਸਕਦੇ ਨੇ। ਹਰ ਕਿਸੇ ਦੇ ਵੱਖੋ ਵੱਖ ਆਪਣੀ ਕਿਆਸਰਾਈਆਂ ਨੇ, ਪਰ ਤੇਈ ਜੂਨ ਨੂੰ ਇਹ ਪਤਾ ਲੱਗ ਜਾਵੇਗਾ ਕਿ ਕਿਸ ਦੀ ਜਿੱਤ ਹੋਵੇਗੀ। ਹੁਣ ਤੁਹਾਡੇ ਕੋਲ ਜੋ ਸਕਰੀਨ ਤੇ ਦਿਖਾਉਂਦੇ ਆ, ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਸਮਝਾਉਂਦੇ ਆ ਕਿ ਇਸ ਵਕਤ ਲੁਧਿਆਣਾ ਵੈਸਟ ਦੇ ਵਿੱਚ ਕਿੰਨੇ ਉਮੀਦਵਾਰ ਨੇ ਤੇ ਕਿੰਨੇ ਪੋਲਿੰਗ ਸਟੇਸ਼ਨ ਬਣਾਏ ਹੋਏ ਨੇ। ਸੋ ਤਸਵੀਰਾਂ ਨੇ ਹੁਣ ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ। ਕੁੱਲ ਵੋਟਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਚੁਹੱਤਰ ਹਜ਼ਾਰ ਦੇ ਕਰੀਬ ਟੋਟਲ ਵੋਟਰਸ ਨੇ। ਤਸਵੀਰਾਂ ਦੇਖੋ, ਲੁਧਿਆਣਾ ਪੱਛਮੀ ਜ਼ਿਮਨੀ ਚੋਣ, ਪੁਰਸ਼ ਵੋਟਰ ਜਿਹੜੇ ਨੇ ਉਣਾਨਵੇਂ ਹਜ਼ਾਰ ਛੇ ਸੌ ਦੋ ਪੁਰਸ਼ ਵੋਟਰ ਨੇ। ਮਹਿਲਾ ਵੋਟਰ ਦੀ ਗੱਲ ਕੀਤੀ ਜਾਵੇ ਤਾਂ ਚੁਰਾਸੀ ਹਜ਼ਾਰ ਅੱਠ ਸੌ ਪੈਂਤੀ ਮਹਿਲਾ ਵੋਟਰ ਨੇ। ਕੁੱਲ ਪੋਲਿੰਗ ਬੂਥ ਜਿਹੜੇ ਨੇ ਬਣਾਏ ਗਏ ਨੇ ਇੱਕ ਸੌ ਚੁਰਾਨਵੇਂ ਤੇ ਸੰਵੇਦਨਸ਼ੀਲ ਬੂਥ ਜਿਹੜੇ ਨੇ ਉਹ ਤੇਰਾਂ ਨੇ। ਸੋ ਕੱਲ ਤੋਂ ਹੀ ਜਿਹੜੇ ਨੇ ਪੋਲਿੰਗ ਸਟੇਸ਼ਨ ਤੇ ਈਵੀਐਮ ਮਸ਼ੀਨਾਂ ਵੀ ਪਹੁੰਚਾ ਦਿੱਤੀਆਂ ਗਈਆਂ। ਵੋਟਰਾਂ ਦੇ ਲਈ ਹਰ ਪੋਲਿੰਗ ਸਟੇਸ਼ਨ ਤੇ ਮੋਬਾਈਲ ਫੋਨ ਜਮ੍ਹਾਂ ਕਰਵਾਉਣ ਦੀ ਵੀ ਸੁਵਿਧਾ ਹੋਵੇਗੀ। ਲੁਧਿਆਣਾ ਪੱਛਮੀ ਜਿਮਨੀ ਚੋਣ ਮਹਾ ਕਵਰੇਜ ਹੈ ਇਹ ਪੀਟੀਸੀ ਦੀ, ਲਗਾਤਾਰ ਤਸਵੀਰਾਂ ਗਰਾਊਂਡ ਤੋਂ ਦਿਖਾ ਰਹੇ ਹਾਂ ਤੁਹਾਨੂੰ। ਵੋਟਰ ਕਾਊਂਟਰ ਤੇ ਫੋਨ ਜਮ੍ਹਾਂ ਕਰਵਾ ਸਕਣਗੇ ਇਹ, ਜੇਕਰ ਤੁਸੀਂ ਵੋਟ ਪਾਉਣ ਜਾਣੀ, ਜੇਕਰ ਲੁਧਿਆਣਾ ਵੈਸਟ ਤੇ ਤੁਸੀਂ ਵਾਸੀ ਹੋ ਤਾਂ ਉੱਥੇ ਜਾ ਕੇ ਤੁਸੀਂ ਆਪਣਾ ਫੋਨ ਜਮ੍ਹਾਂ ਪੋਲਿੰਗ ਸਟੇਸ਼ਨ ਤੇ ਕਰਾ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਲੁਧਿਆਣਾ ਪੱਛਮੀ ਤੱਕ ਹੁਣ ਤੱਕ ਦੇ ਜੇਤੂ ਉਮੀਦਵਾਰ ਕਿਹੜੇ ਸੀਗੇ? ਸੋ ਜੇਕਰ ਉੱਨੀ ਸੌ ਸਤਾਨਵੇਂ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮਹੇਸ਼ ਇੰਦਰ ਗਰੇਵਾਲ ਸੀ ਉਸ ਵਕਤ ਦੇ ਐਮਐਲਏ। ਉਸ ਤੋਂ ਇਲਾਵਾ ਲੁਧਿਆਣਾ ਪੱਛਮੀ ਦੋ ਹਜ਼ਾਰ ਸੱਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਅਕਾਲੀ ਦਲ ਦੇ ਹੀ ਸੀਗੇ ਹਰੀਸ਼ ਰਾਏ ਟਾਂਡਾ। ਉਸ ਤੋਂ ਇਲਾਵਾ ਅੱਗੇ ਜੇਕਰ ਤਸਵੀਰ ਤੁਹਾਨੂੰ ਦਿਖਾਈਏ, ਦੋ ਹਜ਼ਾਰ ਸੱਤ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਕਾਂਗਰਸ ਦਾ ਰਾਜ ਆ ਗਿਆ। ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਇੱਥੋਂ ਬਾਜ਼ੀ ਮਾਰ ਜਾਂਦੇ ਨੇ। ਫਿਰ ਤੋਂ ਸਤਾਰਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਆਪਣਾ ਵੋਟਰਾਂ ਨੂੰ ਲੁਭਾਉਂਦੇ ਨੇ ਤੇ ਸਤਾਰਾਂ ਦੇ ਵਿੱਚ ਜਿੱਤ ਹਾਸਲ ਕਰਦੇ ਨੇ। ਹੁਣ ਬਾਈ ਦੇ ਵਿੱਚ ਜਦੋਂ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਉਸ ਵਕਤ ਗੁਰਪ੍ਰੀਤ ਗੋਗੀ ਜਿਹੜੇ ਨੇ ਉਹ ਇੱਥੋਂ ਜਿੱਤਦੇ ਨੇ। ਗੁਰਪ੍ਰੀਤ ਗੋਗੀ ਨੂੰ ਲੋਕ ਇਸ ਕਰਕੇ ਵੀ ਜਾਣਦੇ ਸੀ ਕਿਉਂਕਿ ਉਹ ਆਪਣੀ ਹੀ ਪਾਰਟੀ ਦੇ ਖਿਲਾਫ ਜਿਹੜੇ ਨੇ ਉਹ ਬੋਲਦੇ ਵੀ ਸੀ। ਜੇਕਰ ਨੀਂਹ ਪੱਥਰ ਬੁੱਢੇ ਨਾਲੇ ਦੀ ਵੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਤੋੜਿਆ ਸੀ, ਪਰ ਜਨਵਰੀ ਗਿਆਰਾਂ ਦਸ ਦੀ ਗੱਲ ਹੈ ਜਦੋਂ ਉਹਨਾਂ ਨੇ ਗੋਲੀ ਮਾਰ ਕੇ ਆਪਣੀ ਆਪਣੀ ਸੁਸਾਈਡ ਕਰ ਲਿਆ, ਆਤਮ ਹੱਤਿਆ ਕਰ ਲਈ। ਹਾਲਾਂਕਿ ਇਹ ਖਬਰਾਂ ਚੱਲ ਰਹੀਆਂ ਨੇ, ਪਰ ਹਜੇ ਜਾਂਚ ਦਾ ਵਿਸ਼ਾ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਮੌਤ ਹੋਈ। ਉਸ ਤੋਂ ਬਾਅਦ ਇਹ ਸੀਟ ਖਾਲੀ ਹੋ ਜਾਂਦੀ ਹੈ ਤੇ ਅੱਜ ਇਸ ਜ਼ਿਮਨੀ ਚੋਣ ਦੇ ਲਈ ਵੋਟਿੰਗ ਪ੍ਰਕਿਰਿਆ ਦਾ ਸ਼ੁਭਾਰੰਭ ਹੋ ਚੁੱਕਾ ਹੈ। ਸਵੇਰੇ ਸੱਤ ਵਜੇ ਤੋਂ ਲਗਾਤਾਰ ਪੋਲਿੰਗ ਸਟੇਸ਼ਨਾਂ ਤੇ ਚਾਹੇ ਉਹ ਬਜ਼ੁਰਗ ਨੇ ਜਾਂ ਫਿਰ ਜਿਹੜੇ ਨੇ ਨੌਜਵਾਨ ਨੇ, ਵੋਟਰਾਂ ਦੇ ਵਿੱਚ ਉਤਸ਼ਾਹ ਵੀ ਜਿਹੜਾ ਹੈ ਉਹ ਕਾਫੀ ਦੇਖਣ ਨੂੰ ਮਿਲਿਆ। ਸੋ ਲੁਧਿਆਣਾ ਦੀ ਲੜਾਈ ਤੇ ਲੁਧਿਆਣਾ ਵੈਸਟ ਦੇ ਵਿੱਚ ਕੌਣ ਬੈਸਟ ਹੈ, ਇਹ ਹੁਣ ਤੇਈ ਜੂਨ ਨੂੰ ਪਤਾ ਲੱਗ ਜਾਵੇਗਾ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਗ੍ਰਾਫਿਕਸ ਦੇ ਜ਼ਰੀਏ ਜ਼ਿਮਨੀ ਚੋਣ ਦੀ ਜੰਗ ਸਾਰੀਆਂ ਪਾਰਟੀਆਂ ਦੇ ਲਈ ਜਿੱਤ ਕਿਉਂ ਜ਼ਰੂਰੀ ਹੈ। ਆਮ ਆਦਮੀ ਪਾਰਟੀ ਲਈ ਇਹ ਸਾਖ ਬਚਾਉਣ ਵਾਲੀ ਚੋਣ ਹੈ, ਠੀਕ ਹੈ। ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧੀਆਂ ਦਾ ਇਲਜ਼ਾਮ ਹੈ ਕਿ ਕੇਜਰੀਵਾਲ ਨੂੰ ਰਾਜ ਸਭਾ ਪਹੁੰਚਾਉਣ ਦਾ ਮੌਕਾ ਹੈ, ਇਹ ਤੁਹਾਨੂੰ ਪਹਿਲਾਂ ਦੱਸਿਆ। ਵਿਵਾਦਾਂ 'ਚ ਘਿਰੀ ਹੋਈ ਆਪ ਦੇ ਲਈ ਇਹ ਚੋਣ ਇਲਜ਼ਾਮਾਂ ਦਾ ਜਵਾਬ ਦੇਣ ਦਾ ਮੌਕਾ ਹੈ। ਰਾਜ ਸਭਾ ਮੈਂਬਰ ਨੂੰ ਟਿਕਟ ਦੇ ਕੇ ਜਿਤਾਉਣਾ ਆਪ ਲਈ ਇੱਕ ਵੱਡੀ ਚੁਣੌਤੀ ਹੈ। ਸੋ ਇਹ ਆਮ ਆਦਮੀ ਪਾਰਟੀ ਦਾ ਤੁਹਾਨੂੰ ਦੱਸਿਆ, ਆਮ ਆਦਮੀ ਪਾਰਟੀ ਦੀ ਸਾਖ ਬਚਾਉਣ ਵਾਲੀ ਚੋਣ ਹੈ ਕਿਉਂਕਿ ਹੁਣ ਇੱਥੇ ਹਰ ਪਾਰਟੀ ਦੇ ਲਈ ਵਕਾਰ ਦਾ ਸਵਾਲ ਬਣੀ ਹੋਈ ਹੈ ਇਹ ਜ਼ਿਮਨੀ ਚੋਣ। ਆਮ ਆਦਮੀ ਪਾਰਟੀ ਦੇ ਤਿੰਨ ਚਾਰ ਪੁਆਇੰਟਸ ਦੇ ਜ਼ਰੀਏ ਤੁਹਾਨੂੰ ਅਸੀਂ ਸਮਝਾਇਆ ਕਿ ਕਿਉਂ ਜ਼ਰੂਰੀ ਹੈ। ਉਸ ਤੋਂ ਇਲਾਵਾ ਹੁਣ ਅੱਗੇ ਪਹੁੰਚਦੇ ਹਾਂ, ਭਾਜਪਾ ਦੀ ਗੱਲ ਕਰ ਲਈ ਕਿ ਭਾਜਪਾ ਦੇ ਲਈ ਇਹ ਸੀਟ ਕਿਉਂ ਜਿੱਤਣੀ ਜ਼ਰੂਰੀ ਹੈ। ਭਾਜਪਾ ਨੇ ਵੀ ਆਮ ਵਰਕਰ ਨੂੰ ਉਮੀਦਵਾਰ ਬਣਾ ਕੇ ਵੱਡਾ ਦਾਅ ਖੇਡਿਆ। ਰਵਨੀਤ ਬਿੱਟੂ ਦੇ ਚੋਣ ਹਾਰਨ ਤੋਂ ਬਾਅਦ ਭਾਜਪਾ ਦੇ ਲਈ ਇਹ ਚੋਣ ਜਿੱਤਣਾ ਵੀ ਬੇਹੱਦ ਜ਼ਰੂਰੀ ਬਣ ਜਾਂਦਾ ਹੈ ਕਿਉਂਕਿ ਉਹਨਾਂ ਦੇ ਵੀ ਇਹ ਹੁਣ ਮੁੱਛ ਦਾ ਸਵਾਲ ਬਣ ਚੁੱਕੀ ਹੈ ਇਹ ਸੀਟ। ਸ਼ਹਿਰੀ ਇਲਾਕਾ ਹੋਣ ਕਰਕੇ ਭਾਜਪਾ ਨੂੰ ਵੱਧ ਆਸਾਂ ਨੇ ਕਿ ਸ਼ਾਇਦ ਇਸ ਵਾਰ ਇਸ ਸੀਟ ਤੋਂ ਭਾਜਪਾ ਜਿੱਤ ਜਾਵੇ। ਉਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਸਣੇ ਸੀਨੀਅਰ ਆਗੂਆਂ ਦੇ ਵੱਲੋਂ ਕੀਤੇ ਚੋਣ ਪ੍ਰਚਾਰ ਦਾ ਕੀ ਪਵੇਗਾ ਮੁੱਲ, ਇਹ ਵੀ ਵੱਡਾ ਸਵਾਲ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਲੁਧਿਆਣਾ ਵੈਸਟ ਦੇ ਵਿੱਚ ਹਰ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਵੱਡੇ ਆਗੂਆਂ ਨੇ ਆਪਣੀ ਜੀ ਜਾਨ ਲਾਈ ਹੋਈ ਹੈ ਵੀ ਇਸ ਜ਼ਿਮਨੀ ਚੋਣ ਦੇ ਵਿੱਚ ਅਸੀਂ ਬਾਜ਼ੀ ਮਾਰ ਜਾਈਏ। ਉਸ ਤੋਂ ਬਾਅਦ ਹੁਣ ਗੱਲ ਕਰ ਲੈਂਦੇ ਹਾਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦਾ ਵੀ ਇਹ ਵਕਾਰ ਦਾ ਸਵਾਲ ਬਣੀ ਹੋਈ ਹੈ ਇਹ ਜ਼ਿਮਨੀ ਚੋਣ।
ਪਰਉਪਕਾਰ ਸਿੰਘ ਘੁੰਮਣ ਨੇ ਉਮੀਦਵਾਰ ਨਵਾਂ ਉਮੀਦਵਾਰ ਉਤਾਰ ਕੇ ਉਹਨਾਂ ਨੇ ਵੀ ਵੱਡਾ ਦਾਅ ਖੇਡਿਆ। ਜ਼ਿਮਨੀ ਚੋਣ 'ਚ ਜਿੱਤ ਹਾਸਲ ਕਰਕੇ ਸਿਆਸੀ ਗਲਿਆਰਿਆਂ 'ਚ ਵਾਪਸੀ ਦੀ ਕੋਸ਼ਿਸ਼ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ। ਚੋਣ ਪ੍ਰਚਾਰ 'ਚ ਪਾਰਟੀ ਤੋਂ ਟੁੱਟੇ ਆਗੂਆਂ ਨੂੰ ਮੁੜ ਲਿਆ ਕੇ ਸ਼੍ਰੋਮਣੀ ਅਕਾਲੀ ਦਲ ਨੇ ਕੈਂਪੇਨ 'ਚ ਨਵੀਂ ਜਾਨ ਫੂਕੀ ਹੈ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਉਮੀਦ ਹੈ। ਸੋ ਸ਼੍ਰੋਮਣੀ ਅਕਾਲੀ ਦਲ ਲਈ ਵੀ ਇਹ ਬੇਹੱਦ ਹੀ ਖਾਸ ਬਣ ਜਾਂਦੀ ਹੈ ਇਹ ਜ਼ਿਮਨੀ ਚੋਣ। ਉਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਕਾਂਗਰਸ ਦੀ। ਕਾਂਗਰਸ ਲਈ ਇਹ ਚੋਣ ਆਪਸੀ ਫੁੱਟ ਦੇ ਇਲਜ਼ਾਮਾਂ ਦਾ ਜਵਾਬ ਦੇਣ ਦਾ ਇੱਕ ਸੁਨਹਿਰਾ ਮੌਕਾ ਹੈ। ਵਿਰੋਧੀਆਂ ਵੱਲੋਂ ਲਗਾਏ ਜਾ ਰਹੇ ਧੜੇਬੰਦੀ ਦੇ ਇਲਜ਼ਾਮਾਂ ਵਿਚਾਲੇ ਕਾਂਗਰਸ ਇਹ ਚੋਣ ਲੜ ਰਹੀ ਹੈ। ਸਿਆਸੀ ਮਾਹਰਾਂ ਦੇ ਮੁਤਾਬਕ ਕਾਂਗਰਸ ਇਹ ਚੋਣ ਜਿਹੜੀ ਲੜ ਰਹੀ ਹੈ, ਇਹਨਾਂ ਨੇ ਜੋ ਇਹਨਾਂ ਦੇ ਅੰਦਰੂਨੀ ਕਲੇਸ਼ ਚੱਲਦਾ ਉਸ ਨੂੰ ਸਹੀ ਸਾਬਤ ਕਰਨ ਦੇ ਲਈ ਵੀ ਇਸ ਤਰੀਕੇ ਦੇ ਨਾਲ ਕੁਝ ਨਹੀਂ ਹੈ, ਪਾਰਟੀ ਆਪਣੇ ਤੌਰ ਤੇ ਪੂਰੇ ਕੰਮ ਕਰ ਰਹੀ ਹੈ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਘਿਰੇ ਆਸ਼ੂ ਦੇ ਲਈ ਸੰਜੀਵਨੀ ਬੂਟੀ ਹੋ ਸਕਦੀ ਹੈ ਇਹ ਚੋਣ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਤੇ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਲਈ ਇਹ ਸਿੱਧੇ ਤੌਰ ਤੇ ਸੰਜੀਵਨੀ ਬੂਟੀ ਦਾ ਹੀ ਇੱਕ ਕੰਮ ਕਰੇਗੀ ਜ਼ਿਮਨੀ ਚੋਣ। ਸੋ ਤੁਹਾਨੂੰ ਚਾਰ ਪਾਰਟੀਆਂ ਜੋ ਕਿ ਚੋਣ ਮੈਦਾਨ ਦੇ ਵਿੱਚ ਨੇ, ਮੁੱਖ ਮੁੱਖ ਜਿਹੜੀ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਉਮੀਦਵਾਰਾਂ ਦਾ ਤੁਹਾਨੂੰ ਦੱਸਿਆ ਵੀ ਹਰ ਪਾਰਟੀ ਦੇ ਲਈ ਇਹ ਚੋਣ ਕਿਉਂ ਜ਼ਰੂਰੀ ਹੈ, ਕਿਉਂਕਿ ਹਰ ਪਾਰਟੀ ਦੇ ਲਈ ਹੁਣ ਇਹ ਵਕਾਰ ਦਾ ਸਵਾਲ ਬਣੀ ਹੋਈ ਹੈ ਜ਼ਿਮਨੀ ਚੋਣ। ਕੋਈ ਪਹਿਲੀ ਵਾਰ ਮੈਦਾਨ ਦੇ ਵਿੱਚ ਉਤਰ ਕੇ ਆਪਣੀ ਕਿਸਮਤ ਅਜਮਾ ਰਿਹਾ ਹੈ, ਵੱਡਾ ਦਾਅ ਖੇਡ ਰਿਹਾ ਹੈ ਤੇ ਕੋਈ ਇਲਜ਼ਾਮਾਂ ਤਹਿਤ ਘਿਰਿਆ ਹੋਇਆ ਹੈ ਤੇ ਉਹ ਆਪਣੀ ਛਵੀ ਨੂੰ ਸਹੀ ਕਰਨ ਦੇ ਲਈ ਕੋਸ਼ਿਸ਼ ਕਰ ਰਿਹਾ ਹੈ। ਹੁਣ ਤਮਾਮ ਤਸਵੀਰਾਂ ਨੇ, ਦੋ ਵਿੰਡੋਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਜੀਵਨ ਗੁਪਤਾ ਨੇ ਜੋ ਭਾਜਪਾ ਦੇ ਕੈਂਡੀਡੇਟ ਨੇ, ਉਹਨਾਂ ਨੇ ਆਪਣੀ ਵੋਟ ਭੁਗਤਾਈ ਹੈ ਤੇ ਦੂਜੇ ਪਾਸੇ ਜਿਹੜੇ ਨੇ ਸੰਜੀਵ ਅਰੋੜਾ ਆਪ ਦੇ ਜਿਹੜੇ ਉਮੀਦਵਾਰ ਨੇ, ਹਾਲਾਂਕਿ ਰਾਜ ਸਭਾ ਦੇ ਵਿੱਚ ਐਮਪੀ ਸੀ ਤਾਂ ਇਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ, ਹੁਣ ਇਹ ਆਮ ਆਦਮੀ ਪਾਰਟੀ ਦੇ ਵੱਲੋਂ ਲੜ ਰਹੇ ਨੇ। ਤੇ ਦੋ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ ਪੋਲਿੰਗ ਸਟੇਸ਼ਨਸ ਤੋਂ। ਉਸ ਤੋਂ ਬਾਅਦ ਸਾਡੇ ਸਹਿਯੋਗੀ ਨਵੀਨ ਉੱਥੇ ਪਹੁੰਚੇ ਤਾਂ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਸ ਮੌਕੇ ਭਾਰਤ ਭੂਸ਼ਣ ਆਸ਼ੂ ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵੋਟ ਪਾ ਲਈ, ਪਾ ਲਈ ਜੀ।
ਵੋਟ ਪਾ ਲਈ? ਕਿਵੇਂ ਦੇਖਦੇ ਹੋ ਕੱਲ ਦੀ ਜਿਹੜੀ ਹੋਈਆਂ ਕਾਰਵਾਈ?
ਉਹ ਜੋ ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਸੀ, ਉਹਨਾਂ ਨੇ ਕਰ ਲਿਆ। ਜੋ ਹੁਣ ਸਾਡੀ ਡਿਊਟੀ ਹੋਏਗੀ, ਅਸੀਂ ਕਰਾਂਗੇ।
ਹੂੰ ਅੱਛਾ, ਲੱਗਦਾ ਕੀ ਹੈ, ਕਿਉਂਕਿ ਛੇ ਵਜੇ ਤੱਕ VOTING ਹੋਣੀ ਹੈ, ਜਿਸ ਤਰ੍ਹਾਂ ਦੇ ਨਾਲ ਪਿਛਲੇ ਦਿਨ ਤੁਸੀਂ ਪ੍ਰਚਾਰ ਕੀਤਾ, ਕੀ ਲੱਗਦਾ ਕਿ ਆਸ਼ੂ ਜੀ ਕਿੱਥੇ ਖੜੇ ਨੇ?
ਹਮ, ਅਸੀਂ ਆਪਣਾ ਜੋ ਵੀ ਹਿਸਾਬ ਕਿਤਾਬ ਸੀ ਲੋਕਾਂ ਦੇ ਸਾਹਮਣੇ ਰੱਖਤਾ। ਹੁਣ ਲੋਕਾਂ ਦੀ ਕਚਹਿਰੀ ਚ ਹੈ, ਉਹ ਜੋ ਚੰਗਾ ਸਮਝਣਗੇ ਉਹ ਦੇਣਗੇ ਰਿਜ਼ਲਟ।
ਅੱਛਾ, ਦੋ ਵਾਰੀ ਤੁਸੀਂ ਐਮਐਲਏ ਰਹੇ, ਮੰਤਰੀ ਵੀ ਰਹੇ, ਹੁਣ ਇਹ ਜਿਮਨੀ ਚੋਣ ਹੈ, ਡੇਢ ਸਾਲ ਦਾ ਅ, ਜਿਹੜਾ ਵਕਫਾ ਮਿਲੇਗਾ, ਜਿਹੜਾ ਵੀ ਉਮੀਦਵਾਰ ਜਿੱਤੇਗਾ, ਕੀ ਲੱਗਦਾ ਕੀ ਹੈ ਕਿ ਹੋਰ ਕੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਵੈਸਟ ਹਲਕੇ?
ਹੁਣ ਤਾਂ ਪਹਿਲਾਂ ਲੋਕ ਫੈਸਲਾ ਕਰਨ। ਅੱਜ ਡਿਵੈਲਪਮੈਂਟ ਤੋਂ ਜ਼ਿਆਦਾ ਇੱਥੇ ਦਾ ਮਾਹੌਲ ਜ਼ਿਆਦਾ ਜ਼ਰੂਰੀ ਹੈ। ਜਿਸ ਤਰੀਕੇ ਤੁਸੀਂ ਕੱਲ ਵੀ ਦੇਖਿਆ ਹੈ, ਪੁਲਿਸ ਪੁਲਿਸਿੰਗ ਛੱਡ ਕੇ ਬਾਕੀ ਕੰਮ ਕਰੀ ਜਾਂਦੀ ਹੈ ਯਾਰ।
ਆ ਫੜ, ਆ ਫੜ, ਆ ਫੜ, ਆ ਫੜ ਫਿਰ।
ਪਹਿਲਾਂ ਜਿਹੜੇ ਬੰਦੇ, ਜਿਹੜੇ ਅਦਾਰੇ ਜਿਸ ਕੰਮ ਲਈ ਬਣੇ ਆ, ਉਹ ਲਾਣੇ, ਉਸ ਕੰਮ ਨੂੰ ਲਾਣੇ ਬਹੁਤ ਜ਼ਰੂਰੀ ਹੈ, ਤਾਂ ਕਿ ਲੋਕਾਂ ਨੂੰ ਮਾਹੌਲ ਤੇ ਮਿਲ ਸਕੇ, ਫਿਰ ਡਿਵੈਲਪਮੈਂਟ ਵੀ ਕਰ ਲਾਂਗੇ।
ਆ ਫੜ।
ਭਾਰਤ ਭੂਸ਼ਣ ਆਸ਼ੂ ਨੂੰ ਤੁਸੀਂ ਸੁਣ ਰਹੇ ਸੀ, ਕਾਂਗਰਸ ਦੇ ਉਮੀਦਵਾਰ ਨੇ। ਉਹਨਾਂ ਨੇ ਕਿਹਾ ਹੈ ਕਿ ਮੈਂ ਵੋਟਾਂ ਦੇ ਨਾਲ, ਵੋਟਰਸ ਦੇ ਨਾਲ ਵੀ ਜਿਹੜੇ ਨੇ ਉਹ ਮਿਲਦੇ ਹੋਏ ਨਜ਼ਰ ਆਏ ਨੇ, ਤਸਵੀਰਾਂ ਵੀ ਉਹ ਸਾਹਮਣੇ ਆਈਆਂ ਨੇ। ਉਹਨਾਂ ਨੇ ਕਿਹਾ ਕਿ ਇੰਤਜ਼ਾਮ ਤਾਂ ਠੀਕ ਲੱਗ ਰਹੇ ਨੇ, ਦੇਖਦੇ ਹਾਂ, ਪਰ ਮੈਂ ਅਲੱਗ-ਅਲੱਗ ਪੋਲਿੰਗ ਸਟੇਸ਼ਨ ਤੇ ਜਾਵਾਂਗਾ, ਉੱਥੇ ਜਾ ਕੇ ਜਾਇਜ਼ਾ ਲਵਾਂਗਾ ਕਿ ਕਿਸ ਤਰੀਕੇ ਦੇ ਪ੍ਰਬੰਧ ਨੇ, ਕਿਉਂਕਿ ਮੈਂ ਹਲਕੇ ਦੇ ਲੋਕਾਂ, ਉਹ ਮੇਰਾ ਪਰਿਵਾਰ ਹੈ। ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਹਲਕੇ ਦੇ ਲੋਕ ਨੇ ਉਹ ਮੇਰਾ ਪਰਿਵਾਰ ਹੈ, ਇਸ ਲਈ ਮੈਂ ਉਹਨਾਂ ਨੂੰ ਮਿਲਣ ਜਾਵਾਂਗਾ। ਪਰ ਜੇਕਰ ਬੀਤੇ ਦਿਨ ਦੀ ਗੱਲ ਕੀਤੀ ਜਾਵੇ, ਕੱਲ੍ਹ ਦੀ ਹੀ, ਜਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ ਤਾਂ ਭਾਰਤ ਭੂਸ਼ਣ ਆਸ਼ੂ ਆਪਣੇ ਉੱਥੇ ਪਹੁੰਚਦੇ ਨੇ ਇੱਕ ਥਾਂ ਤੇ, ਤਾਂ ਉੱਥੇ ਦੇਖਦੇ ਨੇ ਕਿ ਫ੍ਰੀ ਦੇ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਸੀ। ਤਾਂ ਉਸ ਵਕਤ ਉਸ ਥਾਂ ਤੇ ਵੀ ਬੜਾ ਹੰਗਾਮਾ ਹੋਇਆ, ਵੱਡੇ ਸਵਾਲ ਜਿਹੜੇ ਨੇ ਆਮ ਆਦਮੀ ਪਾਰਟੀ ਤੇ ਲਗਾਏ ਲਗਾਏ ਗਏ ਨੇ ਵੀ ਕਿਸ ਤਰੀਕੇ ਦੇ ਨਾਲ ਇਹ ਵੋਟਰਾਂ ਨੂੰ ਖਰੀਦ ਰਹੇ ਨੇ। ਪਰ ਜੋ ਅੱਜ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਵੀ ਕਿਸ ਤਰੀਕੇ ਦੇ ਨਾਲ ਵੋਟਰਾਂ ਦੇ ਵਿੱਚ ਉਤਸ਼ਾਹ ਹੈ, ਪਰ ਸ਼ਾਮ ਦੇ ਛੇ ਵਜੇ ਤੱਕ ਇਹ VOTING ਚੱਲੇਗੀ ਤਾਂ ਉਸ ਵਕਤ ਪਤਾ ਚੱਲ ਜਾਵੇਗਾ ਕਿ ਕਿੰਨੇ ਲੋਕਾਂ ਨੇ ਕਿੰਨੇ ਪ੍ਰਤੀਸ਼ਤ VOTING ਹੋਈ ਹੈ। ਪਰ ਹਜੇ ਸਵੇਰ ਦਾ ਟਾਈਮ ਹੈ, ਕਿਉਂਕਿ ਮੌਸਮ ਵੀ ਸਵੇਰੇ ਸਵੇਰੇ ਠੀਕ ਹੁੰਦਾ ਹੈ, ਉਸ ਤੋਂ ਬਾਅਦ ਧੁੱਪ ਤੇਜ਼ ਹੋ ਜਾਂਦੀ ਹੈ, ਸ਼ਾਇਦ ਵੋਟਰ ਉਸ ਤਰੀਕੇ ਦੇ ਨਾਲ ਪੋਲਿੰਗ ਸਟੇਸ਼ਨਾਂ ਤੇ ਨਾ ਪਹੁੰਚਣ। ਸਵੇਰੇ ਸਵੇਰੇ ਹੀ ਲੋਕ ਜ਼ਿਆਦਾਤਰ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਕੇ ਆਪਣੀ ਵੋਟ ਭੁਗਤਾ ਰਹੇ ਨੇ। ਸੋ ਇਹ ਤਮਾਮ ਤਸਵੀਰਾਂ ਨੇ ਵੱਖ-ਵੱਖ ਜਿਹੜੇ ਨੇ ਆਗੂਆਂ ਦੀਆਂ ਦੇਖ ਰਹੇ ਹੋ, ਵੱਖ-ਵੱਖ ਲੋਕ ਜਿਹੜੇ ਨੇ ਪੋਲਿੰਗ ਸਟੇਸ਼ਨ ਤੇ ਪਹੁੰਚੇ ਹੋਏ ਨੇ ਕਿਸ ਤਰੀਕੇ ਦੇ ਨਾਲ। ਸੋ ਅੱਜ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਹੈ। ਸਵੇਰੇ ਸੱਤ ਵਜੇ ਤੋਂ ਵੋਟ ਪਾਉਣ ਦਾ ਕੰਮ ਜਾਰੀ ਹੈ, ਸ਼ਾਮ ਦੇ ਛੇ ਵਜੇ ਤੱਕ ਇਹ ਜਾਰੀ ਰਹੇਗਾ। ਮੁੱਖ ਸਿਆਸੀ ਦਲਾਂ ਦੇ ਉਮੀਦਵਾਰ ਸਣੇ ਤੁਹਾਨੂੰ ਦੱਸ ਦਈਏ ਕਿ ਚੌਦਾਂ ਕੈਂਡੀਡੇਟਸ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ ਹੈ, ਪਰ ਜੋ ਕਰੜਾ ਮੁਕਾਬਲਾ ਹੈ ਉਹ ਹੈ ਆਪ, ਕਾਂਗਰਸ, ਭਾਜਪਾ, ਸ਼੍ਰੋਮਣੀ ਅਕਾਲੀ ਦਲ। VOTING ਦੇ ਲਈ ਇੱਕ ਸੌ ਚੁਰਾਨਵੇਂ ਪੋਲਿੰਗ ਬੂਥ ਬਣਾਏ ਗਏ ਨੇ। ਹਰ ਬੂਥ ਤੇ ਤੁਹਾਨੂੰ ਦੱਸ ਦਈਏ ਕਿ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ ਤੇ ਵੋਟਰਾਂ ਦੇ ਲਈ ਕੁਝ ਫੈਸਿਲਿਟੀਆਂ ਵੀ ਨੇ, ਕੁਝ ਸੁਵਿਧਾਵਾਂ ਵੀ ਨੇ ਉੱਥੇ ਪ੍ਰੋਵਾਈਡ ਕੀਤੀਆਂ ਗਈਆਂ ਨੇ, ਕਿਉਂਕਿ ਗਰਮੀ ਹੈ, ਗਰਮੀ ਦੇ ਵਿੱਚ ਪਾਣੀ ਤੱਕ ਉਹਨਾਂ ਦੇ ਲਈ ਉੱਥੇ ਪ੍ਰੋਵਾਈਡ ਕਰਵਾਇਆ ਗਿਆ। ਆਪ ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਸੋ ਇਸ ਕਰਕੇ ਜ਼ਿਮਨੀ ਚੋਣ ਹੋਈ ਹੈ। ਜ਼ਿਮਨੀ ਚੋਣ ਦਾ ਇਹੀ ਟ੍ਰੈਂਡ ਹੈ ਕਿ ਸੱਤਾ ਧਿਰ ਹੀ ਹਮੇਸ਼ਾ ਉੱਥੇ ਕਾਬਜ਼ ਕਰਦੀ ਹੈ, ਕਾਬਜ਼ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਇਹ ਪਤਾ ਹੁੰਦਾ ਹੈ ਕਿ ਜੇਕਰ ਸੱਤਾ ਧਿਰ ਹੈ ਤੇ ਸਾਨੂੰ ਆਪਣੇ ਹਲਕੇ ਦਾ ਕੰਮ ਕਰਵਾਉਣਾ ਸੌਖਾ ਹੋ ਜਾਵੇਗਾ ਹੋ ਜਾਵੇਗਾ। ਜੇਕਰ ਕਿਸੇ ਹੋਰ ਪਾਰਟੀ ਦਾ ਉਮੀਦਵਾਰ ਜਿੱਤ ਕੇ ਆਉਂਦਾ ਤੇ ਸ਼ਾਇਦ ਕੰਮ ਕਰਵਾਉਣਾ ਥੋੜਾ ਔਖਾ ਹੋ ਜਾਵੇ। ਸੋ ਇਹ ਵੀ ਇੱਕ ਫੈਕਟਰ ਹੁੰਦਾ ਹੈ ਕਿ ਜ਼ਿਮਨੀ ਚੋਣ ਦੇ ਵਿੱਚ ਜਿਹੜੇ ਸੱਤਾ ਧਿਰ ਦੇ ਪਾਰਟੀ ਦਾ ਉਮੀਦਵਾਰ ਹੁੰਦਾ ਉਹੀ ਜਿੱਤ ਹਾਸਲ ਕਰਦਾ ਹੈ। ਸੋ ਸ਼ਾਮ ਦੇ ਛੇ ਵਜੇ ਤੱਕ ਇਹ VOTING ਜਾਰੀ ਰਹੇਗੀ। ਹਰ ਬੂਥ ਤੇ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ। ਲੁਧਿਆਣਾ ਵੈਸਟ ਦੇ ਵਿੱਚ ਹੁਣ ਕੌਣ ਬੈਸਟ ਹੋਵੇਗਾ, ਇਹ ਤੇਈ ਜੂਨ ਨੂੰ ਪਤਾ ਲੱਗ ਜਾਵੇਗਾ। ਈਵੀਐਮ ਦੇ ਵਿੱਚ, ਈਵੀਐਮ ਮਸ਼ੀਨਾਂ ਦੇ ਵਿੱਚ ਹੁਣ ਉਮੀਦਵਾਰਾਂ ਦੀ ਕਿਸਮਤ ਬੰਦ ਹੋ ਜਾਣੀ ਹੈ, ਲੌਕ ਹੋ ਜਾਣੀ ਹੈ ਤੇ ਤੇਈ ਜੂਨ ਨੂੰ ਪਿਟਾਰਾ ਖੁੱਲਣਾ ਹੈ ਤੇ ਪਿਟਾਰੇ ਦੇ ਵਿੱਚੋਂ ਪਤਾ ਲੱਗ ਜਾਣਾ ਹੈ ਵੀ ਕਿਸ ਦੀ ਜਿੱਤ ਹੋਈ ਹੈ।
ਐਕਸਪੀਰੀਅੰਸ ਰਿਹਾ ਜੀ, ਸਾਰਿਆਂ ਦਾ ਪਿਆਰ ਬੜਾ ਮਿਲਿਆ, ਚਾਹੇ ਉਹ ਦੋਸਤ ਸੀ, ਫੈਮਿਲੀ ਸੀ, ਲੁਧਿਆਣੇ ਵਾਸੀ ਸੀ, ਸਭ ਦਾ ਬਹੁਤ ਪਿਆਰ ਮਿਲਿਆ।
ਅੱਜ ਦਿਨ ਦੀ ਸ਼ੁਰੂਆਤ ਕਿਵੇਂ ਕੀਤੀ ਤੁਸੀਂ?
ਮੈਂ ਸਵੇਰੇ ਜਾ ਕੇ ਗੁਰ ਗੁਰਦੁਆਰੇ 'ਚ ਨਤਮਸਤਕ ਹੋਇਆ, ਮੰਦਿਰ 'ਚ ਗਏ ਸੀ, ਦੁਰਗਾ ਮਾਤਾ ਮੰਦਿਰ 'ਚ, ਫਿਰ ਫਿਲੌਰ ਵੀ ਗਏ ਸੀ, ਹਰ ਜਗ੍ਹਾ, ਤਿੰਨੋਂ ਜਗ੍ਹਾ ਨਤਮਸਤਕ ਹੋਏ।
ਸਪੋਰਟਰਸ ਦੀ ਕਿਵੇਂ ਦੀ ਸਪੋਰਟ ਮਿਲ ਰਹੀ ਹੈ?
ਹਾਂਜੀ, ਬਹੁਤ ਹੀ ਜ਼ਿਆਦਾ, ਉਮੀਦ ਤੋਂ ਵੱਧ ਬਹੁਤ ਪਿਆਰ
ਸਪੋਰਟਰਸ ਦੀ ਸਪੋਰਟ ਕਿਵੇਂ ਦੀ ਮਿਲ ਰਹੀ ਹੈ ਸਰ ਅੱਜ ਦੇ ਦਿਨ ਦੇ ਵਿੱਚ?
ਵੋਟਰਸ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਮਿਲ ਰਿਹਾ।